ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਸਵਾਗਤ ਕਰਦਾ ਹਾਂ ਤੁਹਾਡੇ ਆਪਣੇ ਅਫੀਸ਼ੀਅਲ YouTube channel PB77 study point ਤੇ। ਅੱਜ ਦੀ ਇਸ ਵੀਡੀਓ ਦੇ ਵਿੱਚ ਲੈ ਕੇ ਆਇਆ ਹਾਂ ਟਰਾਂਸਫਾਰਮਰ ਨਾਲ ਰਿਲੇਟਡ ਇਲੈਕਟ੍ਰੀਸ਼ਨ ਦੇ ਮੋਸਟ ਇੰਪੋਰਟੈਂਟ MCQ। ਉਮੀਦ ਹੈ ਤੁਹਾਨੂੰ ਜ਼ਰੂਰ ਪਸੰਦ ਆਣਗੇ। ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖੋ ਅਤੇ ਜਿਹੜੇ ਵੀ ਵੀਰ ਇਸ ਚੈਨਲ ਤੇ ਨਵੇਂ ਆਏ ਹਨ, ਉਹਨਾਂ ਨੂੰ ਬੇਨਤੀ ਹੈ ਕਿ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ, ਤਾਂ ਜੋ ਆਉਣ ਵਾਲੀਆਂ ਵੀਡੀਓਜ਼ ਦਾ ਵੀ ਨੋਟੀਫਿਕੇਸ਼ਨ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ ਜੀ। ਅਤੇ ਤੁਸੀਂ ਆਪਣੇ ਮਾਈਂਡ ਦੇ ਵਿੱਚ ਵੀ ਇਹ ਮੈਂ ਜੋ ਕੁਐਸਚਨ ਤੁਹਾਨੂੰ ਕਰਾਉਣ ਜਾ ਰਿਹਾ, ਤੁਸੀਂ ਆਪ ਵੀ ਸੋਚਣਾ ਹੈ ਵੀ ਇਸ ਦਾ ਆਨਸਰ ਬਿਲਕੁਲ ਸਹੀ ਕਿਹੜਾ ਹੈ। ਆਪਾਂ 5-7 ਸਕਿੰਟ ਲਈ ਰੁਕ ਜਾਵਾਂ ਕਰਾਂਗੇ ਅਤੇ ਉਸ ਤੋਂ ਬਾਅਦ ਤੁਹਾਨੂੰ ਮੈਂ ਆਨਸਰ ਉਸ ਦਾ ਦੱਸ ਦਿਆਂਗਾ। ਅਤੇ ਜੇਕਰ ਵੀ ਕਿਸੇ ਵੀ ਆਨਸਰ ਦੀ ਤੁਹਾਨੂੰ ਡਾਊਟ ਲੱਗਦੀ ਤਾਂ ਤੁਸੀਂ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਣਾ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਸ਼ੇਅਰ ਜ਼ਰੂਰ ਕਰਨਾ। ਜ਼ਿਆਦਾ ਦੇਰ ਨਾ ਕਰਦੇ ਹੋਏ ਵੀਡੀਓ ਨੂੰ ਕਰਦੇ ਹਾਂ ਸ਼ੁਰੂ। ਸਭ ਤੋਂ ਪਹਿਲਾ ਕੁਐਸਚਨ ਹੈ ਜੀ, ਟਰਾਂਸਫਾਰਮਰ ਕੋਰ ਕਿਸ ਮਟੀਰੀਅਲ ਦੀ ਬਣੀ ਹੁੰਦੀ ਹੈ? ਕਾਸਟ ਆਇਰਨ ਦੀ, ਆਇਰਨ ਦੀ, ਐਲੂਮੀਨੀਅਮ ਦੀ ਜਾਂ ਸਿਲੀਕੌਨ ਸਟੀਲ ਦੀ? ਹਾਂਜੀ, ਆਪਣੇ ਮਾਈਂਡ ਵਿੱਚ ਤੁਸੀਂ ਵੀ ਗੈਸ ਕਰਨਾ ਹੈ। ਠੀਕ ਹੈ ਦੋਸਤੋ, ਤਾਂ ਇਸ ਦਾ ਜੋ ਮੈਂ ਆਨਸਰ ਦੱਸਦਾ ਹਾਂ ਉਹ ਹੈ ਸਿਲੀਕੌਨ ਸਟੀਲ। ਉਮੀਦ ਹੈ ਸਾਰੇ ਦੋਸਤੋ ਤੁਹਾਡਾ ਸਾਰਿਆਂ ਦਾ ਆਨਸਰ ਬਿਲਕੁਲ ਸਹੀ ਹੋਵੇਗਾ। ਨੈਕਸਟ ਕੁਐਸਚਨ ਦੀ ਗੱਲ ਕਰਦੇ ਹਾਂ ਜੀ। ਹੇਠ ਦਿੱਤੇ ਟਰਾਂਸਫਾਰਮਰ ਵਿੱਚੋਂ ਆਕਾਰ ਵਿੱਚ ਸਭ ਤੋਂ ਛੋਟਾ ਕਿਹੜਾ ਹੋਵੇਗਾ? ਆਪਦੇ ਮਾਈਂਡ ਦੇ ਵਿੱਚ ਤੁਸੀਂ ਵੀ ਗੈਸ ਜ਼ਰੂਰ ਕਰੋ ਅਤੇ ਆਨਸਰ ਤੁਹਾਡਾ ਠੀਕ ਹੁੰਦਾ ਤਾਂ ਕਮੈਂਟ ਬਾਕਸ ਵਿੱਚ ਵੀ ਦੱਸ ਦਿਓ ਨਾਲ ਦੀ ਨਾਲ ਫਟਾਫਟ। ਵੀਡੀਓ ਨੂੰ ਲਾਈਕ ਸ਼ੇਅਰ ਵੀ ਕਰ ਦਿਓ। ਹਾਂਜੀ, ਸੋਚ ਲਿਆ ਜੀ? ਠੀਕ ਹੈ ਜੀ। ਤਾਂ ਇਸ ਦਾ ਜੋ ਮੈਂ ਆਨਸਰ ਦੱਸਦਾ ਹਾਂ ਉਹ ਹੈ ਇਸ ਦਾ ਸਹੀ ਆਨਸਰ 5 kVA ਤੋਂ 100 ਹਰਟਜ਼। ਰਾਈਟ ਦੋਸਤੋ, ਗੱਲ ਕਰਦੇ ਹਾਂ ਜੀ ਆਪਾਂ ਨੈਕਸਟ ਕੁਐਸਚਨ ਦੀ। ਇੰਸਟਰੂਮੈਂਟ ਟਰਾਂਸਫਾਰਮਰ ਕੀ ਮਾਪਣ ਦੇ ਲਈ ਵਰਤਿਆ ਜਾਂਦਾ ਹੈ? ਆਪਸ਼ਨ ਤੁਹਾਡੇ ਸਾਹਮਣੇ ਹਨ ਜੀ, ਮਾਈਂਡ ਦੇ ਵਿੱਚ ਤੁਸੀਂ ਗੈਸ ਕਰਨਾ ਹੈ, ਕਰੰਟ, ਵੋਲਟੇਜ, ਪਾਵਰ ਜਾਂ ਵੋਲਟੇਜ ਅਤੇ ਕਰੰਟ। ਹਾਂਜੀ, ਤਾਂ ਇਸ ਦਾ ਜੋ ਰਾਈਟ ਆਨਸਰ ਤੁਸੀਂ ਵੀ ਸੋਚ ਰਿਹਾ ਹੋਣਾ ਹੈ, ਤੋ ਮੈਂ ਦੱਸਦਾ, ਤੁਸੀਂ ਆਪਦਾ ਆਨਸਰ ਮਿਲਾ ਲੈਣਾ ਹੈ। ਤਾਂ ਇਸ ਦਾ ਜੋ ਸਹੀ ਆਨਸਰ ਹੈ ਉਹ ਹੈ ਵੋਲਟੇਜ ਅਤੇ ਕਰੰਟ। ਰਾਈਟ ਦੋਸਤੋ, ਠੀਕ ਹੋਣਾ ਹੈ। ਉਮੀਦ ਕਰਦਾ ਤੁਹਾਡਾ ਵੀ ਆਨਸਰ ਬਿਲਕੁਲ ਠੀਕ ਹੋਣਾ ਹੈ।
ਨੈਕਸਟ ਕੁਐਸਚਨ ਦੀ ਗੱਲ ਕਰਦੇ ਹਾਂ ਜੀ। ਟਰਾਂਸਫਾਰਮਰ ਦੀ ਸਮਰੱਥਾ ਕਿਸ ਸਮੇਂ ਜ਼ਿਆਦਾ ਹੁੰਦੀ ਹੈ? ਟਰਾਂਸਫਾਰਮਰ ਦੀ ਸਮਰੱਥਾ ਕਿਸ ਸਮੇਂ ਜ਼ਿਆਦਾ ਹੁੰਦੀ ਹੈ? ਤਾਂ ਆਪਸ਼ਨ ਤੁਹਾਡੇ ਬਿਲਕੁਲ ਸਾਹਮਣੇ ਹਨ ਜੀ। ਪਹਿਲੀ ਹੈ ਜਦੋਂ ਕਾਪਰ ਲਾਸ ਵੱਧ ਹੋਣ, ਦੂਸਰੀ ਹੈ ਜਦੋਂ ਆਇਰਨ ਲਾਸ ਵੱਧ ਹੋਣ, ਤੀਸਰੀ ਹੈ ਜਦੋਂ ਕਾਪਰ ਲਾਸ ਅਤੇ ਆਇਰਨ ਲਾਸ ਬਰਾਬਰ ਹੋਣ, ਚੌਥੀ ਹੈ ਉਪਰੋਕਤ ਸਾਰੇ। ਹਾਂਜੀ, ਫਟਾਫਟ ਤੁਸੀਂ ਆਪਣੇ ਮਾਈਂਡ ਦੇ ਵਿੱਚ ਗੈਸ ਜ਼ਰੂਰ ਕਰਨਾ ਹੈ ਤੇ ਕਮੈਂਟ ਬਾਕਸ ਵਿੱਚ ਵੀ ਦੱਸ ਦੇਣਾ ਹੈ। ਤਾਂ ਇਸ ਦਾ ਜੋ ਰਾਈਟ ਆਨਸਰ ਬਣੇਗਾ ਉਹ ਹੈ ਜਦੋਂ ਕਾਪਰ ਲਾਸ ਅਤੇ ਆਇਰਨ ਲਾਸ ਬਰਾਬਰ ਹੋਣ ਤਾਂ ਟਰਾਂਸਫਾਰਮਰ ਦੀ ਸਮਰੱਥਾ ਉਸ ਸਮੇਂ ਜ਼ਿਆਦਾ ਹੁੰਦੀ ਹੈ। ਰਾਈਟ ਦੋਸਤੋ, ਨੈਕਸਟ ਕੁਐਸਚਨ ਦੀ ਗੱਲ ਕਰੀਏ ਜੀ। ਇੱਕ ਸਧਾਰਨ ਟਰਾਂਸਫਾਰਮਰ ਦੀ ਨਿਪੁੰਨਤਾ ਕਿੰਨੀ ਹੁੰਦੀ ਹੈ? ਇੱਕ ਸਧਾਰਨ ਟਰਾਂਸਫਾਰਮਰ ਦੀ ਨਿਪੁੰਨਤਾ ਕਿੰਨੀ ਹੁੰਦੀ ਹੈ? ਤਾਂ ਆਪਸ਼ਨ ਤੁਹਾਡੇ ਬਿਲਕੁਲ ਸਾਹਮਣੇ ਹਨ ਜੀ। ਪਹਿਲੀ ਹੈ 50%, ਦੂਸਰੀ ਹੈ 80%, ਤੀਸਰੀ ਹੈ 97% ਤੇ ਚੌਥੀ ਹੈ 60%। ਤਾਂ ਟਰਾਂਸਫਾਰਮਰ ਦੀ ਐਫੀਸ਼ੀਐਂਸੀ ਜੋ ਨਿਪੁੰਨਤਾ ਹੁੰਦੀ ਹੈ ਉਹ ਹੈ 97%। ਰਾਈਟ ਆਨਸਰ ਬਣੇਗਾ 97%। ਠੀਕ ਹੈ ਦੋਸਤੋ, ਗੱਲ ਕਰਦੇ ਹਾਂ ਆਪਾਂ ਨੈਕਸਟ ਕੁਐਸਚਨ ਦੀ। ਕਿਸੇ ਟਰਾਂਸਫਾਰਮਰ ਦੇ ਵਿੱਚ ਬਰੀਦਰ ਦਾ ਕੀ ਕੰਮ ਹੁੰਦਾ ਹੈ? ਮੋਸਟ ਇੰਪੋਰਟੈਂਟ ਕੁਐਸਚਨ ਹੈ ਜੀ। ਮੈਂ ਅੱਗੇ ਵੀ ਕਾਫੀ ਵੀਡੀਓ ਦੇ ਵਿੱਚ ਮੈਂ ਕਰਵਾ ਚੁੱਕਿਆ ਹਾਂ ਇਹ ਕੁਐਸਚਨ, ਜਿਹੜੇ ਮੈਂ ਤੁਹਾਨੂੰ ਹੁਣ ਦੁਬਾਰਾ ਤੋਂ ਕਰਵਾ ਰਿਹਾ। ਤਾਂ ਆਪਸ਼ਨ ਤੁਹਾਡੇ ਬਿਲਕੁਲ ਸਾਹਮਣੇ ਹਨ ਜੀ। ਟਰਾਂਸਫਾਰਮਰ ਦੇ ਤੇਲ ਨੂੰ ਫਿਲਟਰ ਕਰਨਾ, ਵਾਈਂਡਿੰਗ ਨੂੰ ਠੰਡਾ ਰੱਖਣਾ, ਟੈਂਕ ਵਿੱਚ ਤੇਲ ਦੇ ਪੱਧਰ ਨੂੰ ਨਿਰਧਾਰਿਤ ਕਰਨਾ ਜਾਂ ਟੈਂਕ ਵਿੱਚ ਨਮੀ ਵਾਲੇ ਪ੍ਰਵਾਹ ਨੂੰ ਰੋਕਣਾ। ਹਾਂਜੀ, ਗੈਸ ਕਰੋ ਆਪਦੇ ਮਾਈਂਡ ਦੇ ਵਿੱਚ, ਉਸ ਤੋਂ ਬਾਅਦ ਤੁਹਾਨੂੰ ਮੈਂ ਦੱਸਦਾ ਹਾਂ। ਠੀਕ ਹੈ ਜੀ, ਤੇ ਇਸ ਦਾ ਜੋ ਰਾਈਟ ਆਨਸਰ ਹੈ ਉਹ ਹੈ ਨਮੀ ਦੇ ਵਿੱਚ ਟੈਂਕ ਵਿੱਚ ਨਮੀ ਵਾਲੇ ਪ੍ਰਵਾਹ ਨੂੰ ਰੋਕਣਾ। ਨੈਕਸਟ ਕੁਐਸਚਨ ਦੀ ਗੱਲ ਕਰੀਏ ਜੀ। ਕਿਸੇ ਟਰਾਂਸਫਾਰਮਰ ਵਿੱਚ ਹੇਠ ਦਿੱਤੀਆਂ ਵਿੱਚੋਂ ਕੀ ਬਦਲਦਾ ਹੈ? ਕਰੰਟ, ਵੋਲਟੇਜ, ਫ੍ਰੀਕੁਐਂਸੀ ਜਾਂ ਇਹਨਾਂ ਵਿੱਚੋਂ ਕੋਈ ਨਹੀਂ। ਤਾਂ ਇਸ ਦਾ ਜੋ ਰਾਈਟ ਆਨਸਰ ਹੈ ਉਹ ਹੈ ਫ੍ਰੀਕੁਐਂਸੀ। ਟਰਾਂਸਫਾਰਮਰ 'ਚ ਫ੍ਰੀਕੁਐਂਸੀ ਨਹੀਂ ਬਦਲਦੀ।
ਰਾਈਟ ਦੋਸਤੋ, ਨੈਕਸਟ ਕੁਐਸਚਨ ਦੀ ਗੱਲ ਕਰੀਏ ਦੋਸਤੋ ਆਪਾਂ, ਟਰਾਂਸਫਾਰਮਰ ਦੇ ਬਰੀਦਰ ਦੇ ਵਿੱਚ ਕਿਹੜਾ ਕੈਮੀਕਲ ਹੁੰਦਾ ਹੈ? ਆਪਸ਼ਨ ਤੁਹਾਡੇ ਸਾਹਮਣੇ ਹਨ ਜੀ। ਪਹਿਲੀ ਹੈ ਕੈਲਸ਼ੀਅਮ ਕਲੋਰਾਈਡ, ਦੂਸਰੀ ਹੈ ਕੈਲਸ਼ੀਅਮ ਪਰਆਕਸਾਈਡ, ਤੀਸਰੀ ਹੈ ਕਾਰਬਨ ਮੋਨੋਆਕਸਾਈਡ, ਚੌਥੀ ਹੈ ਕੈਲਸ਼ੀਅਮ ਮੋਨੋਆਕਸਾਈਡ। ਹਾਂਜੀ, ਗੈਸ ਕਰੋ ਆਪਣੇ ਮਾਈਂਡ ਦੇ ਵਿੱਚ ਤੇ ਫਟਾਫਟ ਕਮੈਂਟ ਬਾਕਸ ਵਿੱਚ ਦੱਸ ਦਿਓ। ਹਾਂਜੀ, ਤਾਂ ਇਸ ਦਾ ਜੋ ਬਿਲਕੁਲ ਸਹੀ ਆਨਸਰ ਹੈ ਉਹ ਹੈ ਕੈਲਸ਼ੀਅਮ ਕਲੋਰਾਈਡ। ਰਾਈਟ ਦੋਸਤੋ, ਗੱਲ ਕਰੀਏ ਆਪਾਂ ਨੈਕਸਟ ਕੁਐਸਚਨ ਦੀ, ਕੋਰ ਟਾਈਪ ਟਰਾਂਸਫਾਰਮਰ ਵਿੱਚ ਕਿੰਨੇ ਚੁੰਬਕੀ ਰਾਸਤੇ ਹੁੰਦੇ ਹਨ? ਕੋਰ ਟਾਈਪ ਟਰਾਂਸਫਾਰਮਰ ਵਿੱਚ ਕਿੰਨੇ ਚੁੰਬਕੀ ਰਾਸਤੇ ਹੁੰਦੇ ਹਨ? ਤਾਂ ਆਪਸ਼ਨ ਤੁਹਾਡੇ ਬਿਲਕੁਲ ਸਾਹਮਣੇ ਹਨ ਜੀ। ਪਹਿਲੀ ਹੈ ਇੱਕ ਰਸਤਾ, ਦੂਸਰੀ ਹੈ ਦੋ ਰਸਤੇ, ਤੀਸਰੀ ਹੈ ਤਿੰਨ ਰਸਤੇ, ਚੌਥੀ ਹੈ ਚਾਰ ਰਸਤੇ। ਤਾਂ ਇਸ ਦਾ ਜੋ ਰਾਈਟ ਆਨਸਰ ਹੋਏਗਾ ਤੁਸੀਂ ਕਮੈਂਟ ਬਾਕਸ ਵਿੱਚ ਦੱਸ ਦਿਓ ਜਲਦ ਫਟਾਫਟ। ਠੀਕ ਹੈ ਦੋਸਤੋ, ਮੈਂ ਦੱਸਦਾ ਇਸ ਦਾ ਆਨਸਰ। ਇਸ ਦਾ ਆਨਸਰ ਹੈ ਇੱਕ ਰਸਤਾ। ਇੱਕ ਰਸਤਾ ਕੋਰ ਟਾਈਪ ਟਰਾਂਸਫਾਰਮਰ ਵਿੱਚ ਚੁੰਬਕੀ ਰਸਤੇ ਇੱਕ ਹੁੰਦਾ ਹੈ। ਠੀਕ ਹੈ ਦੋਸਤੋ, ਨੈਕਸਟ ਕੁਐਸਚਨ ਦੀ ਗੱਲ ਕਰੀਏ ਜੀ ਆਪਾਂ, ਸ਼ੈਲ ਟਾਈਪ ਟਰਾਂਸਫਾਰਮਰ ਵਿੱਚ ਕਿੰਨੇ ਚੁੰਬਕੀ ਰਸਤੇ ਹੁੰਦੇ ਨੇ? ਸ਼ੈਲ ਟਾਈਪ ਟਰਾਂਸਫਾਰਮਰ ਦੀ ਗੱਲ ਕੀਤੀ ਹੈ ਉਹਨੇ। ਆਪਸ਼ਨ ਤੁਹਾਡੇ ਬਿਲਕੁਲ ਸਾਹਮਣੇ ਹਨ ਜੀ। ਪਹਿਲੀ ਹੈ ਇੱਕ ਰਸਤਾ, ਦੂਸਰੀ ਹੈ ਦੋ ਰਸਤੇ, ਤੀਸਰੀ ਹੈ ਤਿੰਨ ਰਸਤੇ ਅਤੇ ਚੌਥੀ ਹੈ ਚਾਰ ਰਸਤੇ। ਤਾਂ ਇਸ ਦਾ ਜੋ ਰਾਈਟ ਆਨਸਰ ਹੈ ਦੋਸਤੋ ਉਹ ਤੁਹਾਨੂੰ ਮੈਂ ਦੱਸਦਾ ਹਾਂ। ਇਸ ਦਾ ਰਾਈਟ ਆਨਸਰ ਹੈ ਦੋ ਰਸਤੇ। ਨੈਕਸਟ ਕੁਐਸਚਨ ਦੀ ਗੱਲ ਕਰੀਏ ਜੀ, ਹੇਠ ਦਿੱਤੀਆਂ ਵਿੱਚੋਂ ਕਿਸ ਦੀ ਮਦਦ ਨਾਲ AC voltage ਨੂੰ ਵਧਾ ਸਕਦੇ ਹਾਂ? ਮੋਸਟ ਇੰਪੋਰਟੈਂਟ ਕੁਐਸਚਨ ਇਹ ਵੀ ਹੈ ਜੀ। ਤੁਸੀਂ ਆਪਣੇ ਮਾਈਂਡ ਦੇ ਵਿੱਚ ਆਪਸ਼ਨਾਂ ਜ਼ਰੂਰ ਇੱਕ ਵਾਰੀ ਗੈਸ ਕਰਨੀਆਂ ਨੇ ਵੀ ਕਿਹੜਾ ਆਨਸਰ ਬਿਲਕੁਲ ਸਹੀ ਹੋ ਸਕਦਾ ਹੈ। ਉਸ ਤੋਂ ਬਾਅਦ ਤੁਹਾਨੂੰ ਮੈਂ ਦੱਸ ਦਾਂਗਾ ਜੀ। ਆਪਸ਼ਨ ਤੁਹਾਡੇ ਸਾਹਮਣੇ ਹਾਂਜੀ, ਪਹਿਲੀ ਹੈ ਟਰਾਂਸਫਾਰਮਰ, ਦੂਸਰੀ ਹੈ ਕਰੰਟ ਟਰਾਂਸਫਾਰਮਰ, ਤੀਸਰੀ ਹੈ ਪੋਟੈਂਸ਼ੀਅਲ ਟਰਾਂਸਫਾਰਮਰ ਤੇ ਚੌਥੀ ਹੈ step up transformer. Current CTPT ਹੋ ਗਿਆ, ਤੁਹਾਨੂੰ ਪਤਾ ਹੀ ਹੈ ਜੀ। ਹਾਂਜੀ, ਤਾਂ ਇਸ ਦਾ ਜੋ ਸਹੀ ਆਨਸਰ ਹੋਏਗਾ ਜੀ ਉਹ ਹੈ ਸਟੈਪ ਅਪ ਟਰਾਂਸਫਾਰਮਰ।
ਨੈਕਸਟ ਕੁਐਸਚਨ ਦੀ ਗੱਲ ਕਰੀਏ ਦੋਸਤੋ, ਹੇਠ ਦਿੱਤਿਆਂ ਵਿੱਚੋਂ ਕਿਸ ਦੀ ਮਦਦ ਨਾਲ AC voltage ਨੂੰ ਘਟਾ ਸਕਦੇ ਹਾਂ? Step up transformer, transformer, step down transformer ਜਾਂ ਕਰੰਟ ਟਰਾਂਸਫਾਰਮਰ? ਹਾਂਜੀ, ਗੈਸ ਕਰੋ ਆਪਣੇ ਮਾਈਂਡ ਦੇ ਵਿੱਚ। ਠੀਕ ਹੈ ਦੋਸਤੋ, ਤਾਂ ਇਸ ਦਾ ਆਨਸਰ ਮੈਂ ਦੱਸਦਾ, ਇਸ ਦਾ ਰਾਈਟ ਆਨਸਰ ਹੈ step down transformer। Step down transformer ਜੋ AC voltage ਨੂੰ ਘਟਾਉਂਦਾ ਹੈ। ਨੈਕਸਟ ਕੁਐਸਚਨ ਦੀ ਗੱਲ ਕਰੀਏ ਜੀ, ਟਰਾਂਸਫਾਰਮਰ ਕਿਸ ਤਰ੍ਹਾਂ ਦੀ ਮਸ਼ੀਨ ਹੈ? ਟਰਾਂਸਫਾਰਮਰ ਕਿਸ ਤਰ੍ਹਾਂ ਦੀ ਮਸ਼ੀਨ ਹੈ? ਆਪਸ਼ਨ ਤੁਹਾਡੇ ਸਾਹਮਣੇ ਆ ਜੀ। ਪਹਿਲੀ ਹੈ ਡਾਇਨਾਮਿਕ, ਸਟੈਟਿਕ, ਉਪਰੋਕਤ ਦੋਨੋਂ ਜਾਂ ਉਪਰੋਕਤ ਵਿੱਚੋਂ ਕੋਈ ਨਹੀਂ। ਆਪਣੇ ਮਾਈਂਡ ਦੇ ਵਿੱਚ ਤੁਸੀਂ ਜ਼ਰੂਰ ਇੱਕ ਵਾਰੀ ਸੋਚਣਾ ਹੈ। ਸੋਚ ਲਿਆ ਜੀ? ਠੀਕ ਹੈ, ਇਸ ਤੋਂ ਬਾਅਦ ਤੁਹਾਨੂੰ ਮੈਂ ਦੱਸਦਾ, ਇਸ ਦਾ ਜੋ ਸਹੀ ਆਨਸਰ ਹੋਏਗਾ ਉਹ ਹੈ ਸਟੈਟਿਕ। ਰਾਈਟ ਦੋਸਤੋ, ਨੈਕਸਟ ਕੁਐਸਚਨ ਦੀ ਗੱਲ ਕਰੀਏ ਜੀ, ਕੀ AC ਨੂੰ DC ਵਿੱਚ ਆਸਾਨੀ ਨਾਲ ਬਦਲਿਆ ਜਾ ਸਕਦਾ ਹੈ? ਹਾਂਜੀ, ਆਪਣੇ ਤੁਸੀਂ ਮਾਈਂਡ ਦੇ ਵਿੱਚ ਜ਼ਰੂਰ ਸੋਚੋ ਕਿਹੜਾ ਆਨਸਰ ਇਸ ਦਾ ਸਹੀ ਹੋ ਸਕਦਾ। ਇਸ ਦੇ ਨਾਲ ਤੁਹਾਡੀ ਰਿਵੀਜ਼ਨ ਬਹੁਤ ਵਧੀਆ ਹੋਵੇਗੀ ਅਤੇ ਸਾਰੇ ਹੀ ਕੁਐਸਚਨ ਤੁਹਾਡੇ ਬਿਲਕੁਲ ਪੇਪਰ ਦੇ ਵਿੱਚ ਸਹੀ ਹੋਣਗੇ, ਮੈਂ ਉਮੀਦ ਕਰਦਾ ਹਾਂ ਅਤੇ ਗੋਡ ਦੇ ਅੱਗੇ ਅਰਦਾਸ ਵੀ ਕਰਦਾ ਹਾਂ ਕਿ ਤੁਸੀਂ ਸਾਰੇ ਹੀ ਚੰਗੇ ਨੰਬਰਾਂ ਨਾਲ ਇਸ ਪੇਪਰ ਤੋਂ ਪਾਸ ਹੋਵੋ। ਸੋ ਇਸ ਦਾ ਸਹੀ ਆਨਸਰ ਹੈ ਉਹ ਹੈ ਹਾਂ, ਕਿ AC ਨੂੰ DC ਵਿੱਚ ਆਸਾਨੀ ਨਾਲ ਬਦਲਿਆ ਜਾ ਸਕਦਾ ਹੈ। ਅੱਗੇ ਇਸ ਵੀਡੀਓ ਦਾ ਲਾਸਟ ਕੁਐਸਚਨ ਹੈ ਜੀ, ਰਿਲੇ ਨੂੰ ਚਲਾਉਣ ਦੇ ਲਈ ਕਿਸ ਤਰ੍ਹਾਂ ਦੀ ਪਾਵਰ ਵਰਤੀ ਜਾਂਦੀ ਹੈ? ਰਿਲੇ ਨੂੰ ਚਲਾਉਣ ਦੇ ਲਈ ਕਿਸ ਤਰ੍ਹਾਂ ਦੀ ਪਾਵਰ ਵਰਤੀ ਜਾਂਦੀ ਹੈ? ਹਾਂਜੀ, ਤਾਂ ਇਸ ਦਾ ਜੋ ਸਹੀ ਆਨਸਰ ਹੋਏਗਾ ਉਹ ਹੈ DC power. DC power ਕਿਉਂ ਵਰਤੀ ਜਾਂਦੀ ਹੈ, ਤੁਹਾਨੂੰ ਮੈਂ ਦੱਸ ਦਿੰਦਾ। ਜਿੱਥੇ ਬ੍ਰੇਕਰਾਂ, ਸਰਕਟ ਬ੍ਰੇਕਰ ਦੇ ਵਿੱਚ ਕਿ ਰਿਲੇ ਲੱਗੀ ਹੁੰਦੀ ਹੈ, ਜਿਸ ਦੇ ਨਾਲ ਫੀਡਰ ਨੂੰ ਟ੍ਰਿਪ ਕਰਾਉਂਦੀ ਹੈ। ਮੰਨ ਲਓ ਕੋਈ ਵੀ ਬਾਹਰ ਨੁਕਸਾਨ ਨਾ ਹੋਵੇ ਕਿਸੇ ਵੀ ਤਰ੍ਹਾਂ ਦਾ, ਅੰਦਰ ਮਸ਼ੀਨ ਦਾ ਨੁਕਸਾਨ ਨਾ ਹੋਵੇ, ਸਰਕਟ ਬ੍ਰੇਕਰ ਦਾ ਨੁਕਸਾਨ ਨਾ ਹੋਵੇ, ਉਸ ਦੇ ਵਿੱਚ ਰਿਲੇ ਲੱਗੀ ਹੁੰਦੀ ਹੈ, ਉਹ DC supply ਤੇ ਚੱਲਦੀ ਹੈ। AC ਤੇ ਨਹੀਂ ਉਸ ਨੂੰ ਚਲਾ ਸਕਦੇ ਕਿਉਂਕਿ AC supply sine wave ਕਰਦੀ ਹੈ ਤੇ ਜੋ DC ਹੈ ਉਹ ਸਿੱਧਾ ਡਾਇਰੈਕਟ ਚੱਲਦੀ ਰਹਿੰਦੀ ਹੈ, ਵੀ ਮੰਨ ਲਓ ਸਪਲਾਈ ਰੁਕੇ ਨਾ ਤੇ ਨਾਲ ਦੀ ਨਾਲ ਹੀ ਟ੍ਰਿਪ ਹੋ ਜਾਵੇ। ਇੱਕ ਦਿਨ ਤੁਹਾਨੂੰ ਆਪਾਂ ਜ਼ਰੂਰ ਕਿਸੇ ਸਬ ਸਟੇਸ਼ਨ ਦੇ ਵਿੱਚ ਲਾਈਵ ਹੋ ਕੇ ਦਿਖਾਵਾਂਗੇ ਉਥੋਂ ਦੇ ਸਰਕਟ ਬ੍ਰੇਕਰ, ਉਥੋਂ ਦੀ DC supply, LT panel ਅਤੇ ਪਾਵਰ ਟਰਾਂਸਫਾਰਮਰ, ਆਈਸੋਲੇਟਰ, CTPT, ਲਾਈਟਿੰਗ ਅਰੈਸਟਰ, ਪੂਰੀ ਜਾਣਕਾਰੀ ਤੁਹਾਨੂੰ ਵੀਡੀਓ ਦੇ ਵਿੱਚ ਦੇਵਾਂਗੇ। ਤੁਸੀਂ ਸਾਡੇ ਚੈਨਲ ਦੇ ਨਾਲ ਜੁੜੇ ਰਹੋ। ਸੋ ਉਮੀਦ ਕਰਦਾ ਤੁਹਾਨੂੰ ਅੱਜ ਦੀ ਇਹ ਵੀਡੀਓ ਬਹੁਤ ਪਸੰਦ ਆਈ ਹੋਵੇਗੀ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਜ਼ਰੂਰ ਕਰਨਾ ਅਤੇ ਨਾਲ ਦੀ ਨਾਲ ਚੈਨਲ ਤੇ ਤੁਸੀਂ ਜੇਕਰ ਪਹਿਲੀ ਵਾਰ ਵਿਜ਼ਿਟ ਕੀਤਾ ਤਾਂ ਸਾਡੇ ਚੈਨਲ ਨੂੰ ਹੁਣੇ ਹੀ ਸਬਸਕ੍ਰਾਈਬ ਕਰ ਲਓ, ਤਾਂ ਜੋ ਸਾਡੀਆਂ ਵੀਡੀਓ ਤੁਹਾਡੇ ਤੱਕ ਪਹੁੰਚ ਸਕਣ, ਅਤੇ ਨਾਲ ਦਿੱਤੇ ਬੈਲ ਆਈਕਨ ਨੂੰ ਪ੍ਰੈਸ ਕਰ ਲਓ ਕਿ ਜਦੋਂ ਵੀ ਮੈਂ ਵੀਡੀਓ ਇੱਥੋਂ ਅਪਲੋਡ ਕਰਾਂ ਤਾਂ ਸਭ ਤੋਂ ਪਹਿਲਾਂ ਨੋਟੀਫਿਕੇਸ਼ਨ ਵੀ ਤੁਹਾਡੇ ਤੱਕ ਪਹੁੰਚ ਸਕੇ। ਸੋ ਮਿਲਦੇ ਹਾਂ ਨੈਕਸਟ ਵੀਡੀਓ ਵਿੱਚ। Thank you very much.